ਇਸ ਨਗਰ ਵਾਲੇ ਗੁਰਿੰਦਰਪਾਲ ਸਿੰਘ ਬੈਂਕੇ ਦਾ ਜਥਾ ਇਉਂ ਪੇਸ਼ ਕਰਦਾ।
ਆ ਕੇ ਸਿੱਖ ਅਰਜ਼ ਹੈ ਕੀਤੀ, ਖੋਲੀ ਹੈ ਦਿਲ ਦੀ ਪ੍ਰੀਤੀ, ਮੇਰ ਦੀ ਨਿਗਾਹ ਪਾ ਦਿਓ, ਦਿਲ ਦੀ ਏ ਰੀਝ ਪਗਾ ਦਿਓ, ਦਾਤਾ ਲੈ ਲਵੋ ਆਣ ਕੇ ਤੇ ਸਾਰਾ। ਛੇਵੇਂ ਗੁਰੂ ਆਏ ਚੱਲ ਕੇ ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ। ਛੇਵੇਂ ਗੁਰੂ ਆਏ ਚੱਲ ਕੇ।
ਹੋ ਗਈ ਕਬੂਲ ਅਰਜ਼ ਜੀ, ਸਾਡੇ ਵੀ ਦਿਲ ਤੇ ਕਰਜ਼ ਸੀ। ਪੰਜਵੇਂ ਗੁਰੂ ਬੋਲ ਕਹੇ ਜੋ ਸਾਡੇ ਵੀ ਚਿੱਤ ਰਹਿਓ, ਅਸੀਂ ਭੁੱਲੇ ਨਹੀਂ ਬੋਲ ਜੋ ਅਲਾਏ। ਭਾਗ ਲਾਏ ਸੁਰ ਸਿੰਘ ਨੂੰ ਛੇਵੇਂ ਗੁਰਾਂ ਨੇ ਚਰਨ ਆ ਕੇ ਪਾਏ। ਭਾਗ ਲਾਏ ਸੁਰ ਸਿੰਘ ਨੂੰ।
ਆ ਕੇ ਸਿੱਖ ਅਰਜ ਹੈ ਕੀਤੀ, ਖੋਲੀ ਹੈ ਦਿਲ ਦੀ ਪ੍ਰੀਤੀ, ਮੇਰ ਦੀ ਨਿਗਾਹ ਪਾ ਦਿਓ, ਦਿਲ ਦੀ ਏ ਰੀਝ ਪਗਾ ਦਿਓ, ਦਾਤਾ ਲੈ ਲਵੋ ਆਣ ਕੇ ਤੇ ਸਾਰਾ। ਛੇਵੇਂ ਗੁਰੂ ਆਏ ਚੱਲ ਕੇ ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ। ਛੇਵੇਂ ਗੁਰੂ ਆਏ ਚੱਲ ਕੇ।
ਹੋ ਗਈ ਕਬੂਲ ਅਰਜ਼ ਸੀ, ਸਾਡੇ ਵੀ ਦਿਲ ਤੇ ਕਰਜ਼ ਸੀ। ਪੰਜਵੇਂ ਗੁਰੂ ਬੋਲ ਕਹੇ ਜੋ ਸਾਡੇ ਵਿੱਚ ਰਹੇ, ਅਸੀਂ ਭੁੱਲੇ ਨਹੀਂ ਬੋਲ ਜੋ ਅਲਾਏ। ਭਾਗ ਲਾਏ ਸੁਰ ਸਿੰਘ ਨੂੰ ਛੇਵੇਂ ਗੁਰਾਂ ਨੇ ਚਰਨ ਆ ਕੇ ਪਾਏ। ਭਾਗ ਲਾਏ ਸੁਰ ਸਿੰਘ ਨੂੰ।
ਆ ਹੋ ਹੋ।
ਦਾਤਾ ਨਾ ਦੇਰ ਲਗਾਓ, ਆਣ ਕੇ ਚਰਨ ਛਹਾਓ। ਬਿਰਹੋਂ ਦੀ ਚੋਟ ਨਾ ਸਹਿੰਦਾ, ਨੈਣਾ ਚੋਂ ਨੀਰ ਹਵੈਂਦਾ। ਪਹੁੰਚ ਰਹੀਆਂ ਨੇ ਗੁਰਾਂ ਦੇ ਕੋਲ ਤਾਰਾਂ, ਛੇਵੇਂ ਗੁਰੂ ਆਏ ਚੱਲ ਕੇ, ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ। ਛੇਵੇਂ ਗੁਰੂ ਆਏ ਚੱਲ ਕੇ।
ਛੇਵੇਂ ਗੁਰਾਂ ਕਰ ਲਈ ਤਿਆਰੀ।
ਹੋ
ਛੇਵੇਂ ਗੁਰਾਂ ਕਰ ਲਈ ਤਿਆਰੀ,
ਵੇਖੇ ਪਈ ਸੰਗਤ ਸਾਰੀ,
ਸਾਡਾ ਸਿੱਖ ਢੀਕੀ ਜਾਵੇ,
ਨੈਣਾ ਤੋਂ ਨੀਰ ਵਹਾਵੇ।
ਸਿੱਖੀ ਸਿਦਕ ਨੇ ਉਸ ਨੇ ਨਿਭਾਏ,
ਭਾਗ ਲਾਏ
ਸੁਰ ਸਿੰਘ ਨੂੰ ਛੇਵੇਂ
ਗੁਰਾਂ ਨੇ ਚਰਨ ਆ ਕੇ ਪਾਏ।
ਭਾਗ ਲਾਏ ਸੁਰ ਸਿੰਘ ਨੂੰ।
ਸੇਵਕ ਹਾਂ ਤੁਹਾਡੇ ਦਰ ਦਾ, ਤੇਰੇ ਬਿਨ ਹੁਣ ਨਹੀਂ ਸਰਦਾ। ਆਪ ਦਾ ਬਿਰਦ ਜਾਣ ਲੋ, ਮੇਰੇ ਚੋਂ ਕੱਢ ਕਾਣ ਲੋ, ਮੇਰੇ ਨਗਰ ਤੇ ਆਉਣ ਬਹਾਰਾਂ। ਛੇਵੇਂ ਗੁਰੂ ਆਏ ਚੱਲ ਕੇ, ਭਾਗ ਮੱਲ ਦੀਆਂ। ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ, ਛੇਵੇਂ ਗੁਰੂ ਆਏ ਚੱਲ ਕੇ।
ਤੁਰ ਪੈ ਨੇ ਸਤਿਗੁਰ ਪਿਆਰੇ,
ਕਰਨੇ ਨੇ ਪਾਰ ਉਤਾਰੇ,
ਡੇਰਾ ਪੜਾਣੇ ਲਾਇਆ,
ਭਾਗ ਮਲ ਚੱਲ ਕੇ ਆਇਆ। ਉਹਨੇ ਦਿਲ ਵਾਲੇ ਹਾਲ ਸੁਣਾਏ,
ਭਾਗ
ਲਾਏ
ਸੁਰ ਸਿੰਘ ਨੂੰ ਛੇਵੇਂ ਗੁਰਾਂ ਨੇ
ਚਰਨ ਆ ਕੇ ਪਾਏ।
ਭਾਗ ਲਾਏ ਸੁਰ ਸਿੰਘ ਨੂੰ।
ਆ।
ਹੋ ਹੋ ਲਾਇਆ ਨਾ ਘੜੀ ਪਲ ਨੂੰ, ਤੁਰ ਪਏ ਗੁਰੂ ਪਿੰਡ ਵੱਲ ਨੂੰ। ਭਾਗ ਮੱਲ ਵਾਗਾਂ ਫੜੀਆਂ, ਨੈਣਾ ਚੋਂ ਲਾਈਆਂ ਝੜੀਆਂ, ਕੀਤਾ ਆਣ ਕੇ ਚੁਬਾਰੇ 'ਚ ਉਤਾਰਾ। ਛੇਵੇਂ ਗੁਰੂ ਆਏ ਚੱਲ ਕੇ, ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ। ਛੇਵੇਂ ਗੁਰੂ ਆਏ ਚੱਲ ਕੇ।
ਉਹ ਲਿਖ ਤੀਰਨ ਤੀਰ ਨੇ ਵਿਤ ਆਈਓ। ਗਿੱਲ ਰਣਧੀਰ ਨੇ ਲਿਖਿਆ,
ਦਿੱਤੀ ਡੋਗਰ ਨੇ ਸਿੱਖਿਆ,
ਸੇਵਕ ਦੀ ਪੈਜ ਰੱਖ ਦੇ।
ਉਹ ਕੰਗਲੇ ਤੁਸਾਂ ਕਰੇ ਲੱਖ ਦੇ।
ਬੈਂਕਾ ਗਿੱਲ
ਭਗਵੰਤ ਢਿੱਲੋਂ ਗਾਏ।
ਭਾਗ ਲਾਏ ਸੁਰ ਸਿੰਘ ਨੂੰ
ਛੇਵੇਂ ਗੁਰਾਂ ਨੇ ਚਰਨ ਆ ਕੇ ਪਾਏ।
ਭਾਗ ਲਾਏ ਸੁਰ ਸਿੰਘ ਨੂੰ।
ਭਾਈ ਖੜਕ ਸਿੰਘ ਜੀ।